ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਪਿੰਡ ਮਾਜਰੇ। ਅ, ਮਾਜਰੇ ਪਿੰਡ ਦੇ ਵਿੱਚ ਬਾਬਾ ਫਾਰਮ। ਇਹ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਇਹ ਅਚਾਰ ਪਾ ਰਹੇ ਨੇ ਤੇ ਇੱਕ ਇਹਨਾਂ ਨੇ ਮਸ਼ੀਨ ਲਿਆਂਦੀ ਆ, ਉਹਨਾਂ ਬਾਰੇ ਬਾਬਾ ਜੀ ਨੂੰ ਪੁੱਛਦੇ ਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੋਰੇ, ਬਹੁਤ ਬਹੁਤ ਧੰਨਵਾਦ ਤੇਰਾ, ਤੂੰ ਸਾਡੇ ਕੋਲ ਆਇਆ, ਬੜੀ ਖੁਸ਼ੀ ਹੋਈ।
ਜੀ।
ਇਹ ਜਿਹੜਾ ਜੀ ਮੱਕੀ ਦਾ selej ਆ, ਇਹ ਅਸੀਂ ਕੋਈ ਪੰਜ ਛੇ ਸਾਲਾਂ ਤੋਂ ਪਾ ਰਹੇ ਹਾਂ।
ਹਾਂਜੀ, ਅੱਛਾ ਜੀ।
ਇਹਦੇ ਵਿੱਚ ਬੜਾ ਸੁਧਾਰ ਲਿਆਂਦਾ ਜੀ।
ਹਾਂ।
ਤੇ
ਇਹ ਜਿਹੜੇ ਮੈਂ ਤੁਹਾਡਾ ਪਾਉਣ ਦਾ ਤਰੀਕਾ ਦੇਖ ਰਿਹਾ ਸੀਗਾ, ਚਲੋ ਆਪਾਂ ਬੰਦਾ ਉੱਪਰੋਂ ਆਹ ਲੱਤੜਦੇ ਤਾਂ ਹਰੇਕ ਹੀ ਹੈ, ਇੱਕ ਤੁਸੀਂ ਉੱਤੇ ਸਪਰੇਅ ਵੀ ਕਰ ਰਹੇ ਹੋ।
ਹਾਂਜੀ, ਹਾਂਜੀ, ਅਸੀਂ ਇਹ ਤੇ ਸਪਰੇਅ ਕਰ ਰਹੇ ਹਾਂ ਜੀ। ਇਹ ਜਿਹੜੀ selej ਆ ਜੀ,
ਹਾਂ ਜੀ,
selej ਪਾ ਰੇਕ ਲੈਂਦਾ ਜੀ।
ਹਾਂ, ਆ ਮੈਨੂੰ ਉਹ ਗੱਲ ਜ਼ਰੂਰ ਦੱਸੋ ਵੀ ਇਹਨੂੰ ਪਾਉਣ ਮੌਕੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
selej ਗੋਰੇ ਰੇਕ ਬੰਦਾ ਪਾ ਲੈਂਦਾ।
ਹਾਂਜੀ।
ਪਰ ਪਾਉਣ ਦੇ ਜਿੰਨਾ ਕੁ ਸਾਨੂੰ ਗਿਆਨ ਆ, ਅਸੀਂ ਬੜੇ ਕੋਈ ਵਿਦਵਾਨ ਨਹੀਂ ਹੈਗੇ।
ਹਾਂਜੀ।
ਅਸੀਂ ਵੀ ਗਿਰ ਗਿਰ ਕੇ ਸਵਾਰ ਹੋਇਆ ਜਿਹੜੀ ਤੁਸੀਂ ਸਪਰੇਅ ਕਹਿੰਦੇ ਹੋ, ਇੱਕ ਤਾਂ ਇਹ ਪੀਡੀਐਫ ਵਾਲੇ ਦਿੰਦੇ ਨੇ ਜੀ ਬਾਹਰਲੀ, ਉਹ ਥੋੜੀ ਜਿਹੀ ਮਹਿੰਗੀ ਆ।
ਜੀ। ਹਾਂ, ਅੱਛਾ, ਠੀਕ ਹੈ ਜੀ। ਹਾਂ।
ਇੱਕ ਆਪਣੇ ਹੁਣ ਇੰਡੀਅਨ ਕੰਪਨੀਆਂ ਨੇ ਵੀ ਬਣਾਤੀ। ਮੈਂ ਬੜੀ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਵੀ ਮੇਰੇ ਭਰਾ selej ਪਾਉਂਦੇ ਨੇ, ਉਹ ਜਿਹੜੀ ਸਪਰੇਅ ਆ, ਉਹ ਜ਼ਰੂਰ ਕਰਨੀ ਆ।
ਅੱਛਾ ਜੀ। ਹੂੰ, ਹੂੰ, ਹੂੰ,
ਮੈਂ ਤੁਹਾਨੂੰ ਕਿਸੇ ਕੰਪਨੀ ਦਾ ਪ੍ਰਚਾਰ ਨਹੀਂ ਕਰਦਾ, ਨਾ ਮੈਂ ਕਿਸੇ ਦਾ ਨਾਂ ਲੈਣਾ।
ਜੀ।
ਇੱਕ ਤਾਂ ਇਹਨੂੰ ਉੱਲੀ ਨਹੀਂ ਪੈਂਦੀ।
ਅੱਛਾ।
ਮੰਨ ਕੇ ਚਲੋ ਜੇ ਉਹ ਇੱਕ ਕਿੱਲੇ ਦੀ ਹਜ਼ਾਰ ਰੁਪਏ ਦੀ ਸਪਰੇਅ ਹੁੰਦੀ ਆ, ਤਾਂ ਉਹ ਤੁਹਾਡਾ ਪੰਜ ਹਜ਼ਾਰ ਦਾ ਫਾਇਦਾ ਕਰਦੀ ਆ।
ਹੂੰ, ਠੀਕ ਹੈ ਜੀ।
ਜੇ ਤੁਸੀਂ ਦਸ ਕਿੱਲਿਆਂ ਦਾ ਅਚਾਰ ਪਾਇਆ, ਇੱਕ ਕਿੱਲੇ ਦਾ ਅਚਾਰ ਪਾਇਆ, ਉਹਦੇ ਵਿੱਚੋਂ ਇੱਕ ਕੁਆਂਟਲ ਵੀ ਤੁਹਾਡਾ ਗਲਿਆ ਹੋਇਆ ਨਹੀਂ ਨਿਕਲਣਾ।
ਹੂੰ, ਠੀਕ ਹੈ ਜੀ। ਅੱਛਾ ਬਾਬਾ ਜੀ, ਹੁਣ ਤਾਂ ਨਾ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਜਿਹੜਾ ਨਾਲ ਦੀ ਨਾਲੇ ਮਤਲਬ ਵੱਢੀ ਜਾਂਦੀਆਂ ਨੇ, ਨਾਲ ਦੀ ਨਾਲ ਟਰਾਲੀ 'ਚ ਪਾਈ ਜਾਂਦੀਆਂ ਨੇ, ਪਰ ਤੁਸੀਂ ਛੋਟੀ ਮਸ਼ੀਨ ਕਿਉਂ ਲੈ ਕੇ ਆਂਦੀ ਹੈ ਜੀ?
ਇਹ ਗੱਲ ਇਦਾਂ ਵੀਰ ਜੀ, ਇਹ ਤਾਂ ਜਿਹੜੀ ਛੋਟੀ ਮਸ਼ੀਨ ਲੈਣ ਦਾ ਕਾਰਨ ਇਹ ਆ, ਜਿਹੜੀ ਵੱਡੀ ਮਸ਼ੀਨ ਆ, ਉਹ ਅੱਠ ਤੋਂ ਲੈ ਕੇ ਵੀਹ ਕਿੱਲੇ ਡੇਲੀ ਪਾ ਦਿੰਦੀ ਆ।
ਹੂੰ, ਅੱਛਾ ਜੀ।
ਜੇ ਹੁਣ ਮੈਂ ਉਹ ਚਾਰ ਪਵਾਉਣਾ ਹੁੰਦਾ ਵੀਹ ਕਿੱਲਿਆਂ ਦਾ, ਉਹਨਾਂ ਨੇ ਇੱਕ ਦਿਹਾੜੀ 'ਚ ਪਾ ਦੇਣਾ ਸੀ।
ਹੂੰ, ਹਾਂਜੀ।
ਇੱਕ ਦਿਹਾੜੀ 'ਚ ਲਤੜਾਈ ਉਹ ਨਹੀਂ ਹੁੰਦੀ ਜੀ, ਸਾਹ ਨਹੀਂ ਹੁੰਦਾ, ਪੋਲਾ ਰਹਿ ਜਾਂਦਾ, ਥੈਂ ਟਰਾਲੀ ਗਿਰੀ ਜਾਂਦੀ ਆ, ਲਤੜਾਈ ਇਹਦਾ।
ਪੋਲਾ ਪੋਲਾ ਰਹਿ ਜਾਂਦਾ ਹੈ। ਦਸ ਮਿੰਟ ਦਸ ਮਿੰਟ ਬਾਅਦ ਟਰਾਲੀ ਆ ਜਾਂਦੀ ਹੈ।
ਹਾਂਜੀ, ਦਸ ਮਿੰਟ ਬਾਅਦ ਟਰਾਲੀ। ਆਹ ਦੇਖੋ ਜੀ, ਅੱਜ ਅਸੀਂ ਸਵੇਰ ਦੇ ਪਾਉਣ ਲੱਗੇ ਹੋਏ ਆ।
ਹਾਂ ਜੀ।
ਅਸੀਂ ਚਾਰ ਕਿੱਲਿਆਂ ਦਾ ਚਾਰ ਪਾਇਆ।
ਠੀਕ ਹੈ ਜੀ।
ਚਾਰ ਕਿੱਲਿਆਂ ਦਾ ਚਾਰ ਪਾ ਕੇ ਅਸੀਂ ਚਾਰ ਕਿੱਲਿਆਂ ਦਾ ਚਾਰ ਪਾਉਣਾ ਅਸੀਂ।
ਉਹ ਰੁਕ ਜਾ ਬਾਈ। ਹਾਂਜੀ।
ਚਾਰ ਕਿੱਲਿਆਂ ਦਾ ਚਾਰ ਪਾਉਣਾ, ਤਕਰੀਬਨ ਘੰਟੇ ਪੌਣੇ ਘੰਟੇ ਬਾਅਦ ਟਰਾਲੀ ਆਉਂਦੀ ਆ।
ਹਾਂਜੀ। ਹੂੰ।
ਉਹਨਾਂ ਚਿਰ ਦੇ ਵਿੱਚ ਅਸੀਂ ਆਹ ਸਾਰਾ ਆਹ ਦੇਖ ਲਓ ਤੜਾਈ ਹੋ ਰਹੀ ਆ।
ਹੂੰ, ਠੀਕ ਹੈ ਜੀ।
ਪਿਛਲੇ ਸਾਲ ਵੀ ਅਸੀਂ ਸਪਰੇਅ ਕਰੋ ਇਹਦੇ ਤੇ ਲਤੜਾਈ ਇਹਦੀ ਕਰੋ, ਇਹਦੀ ਢਕ ਢਕਈਆ ਕਰੋ।
ਹੂੰ, ਜੀ,
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਉੱਪਰੋਂ ਫਿਰ ਕਿਵੇਂ ਸੰਭਾਲ ਕਰਦੇ ਤੁਸੀਂ?
ਇਹਦੇ ਉੱਤੇ ਕਾਗਜ਼ ਪਾ ਲੈਣਾ, ਟਾਇਰ ਲਿਆਂਦੇ ਹੋਏ ਨੇ ਸਾਡੇ ਜੀ।
ਹਾਂ, ਨਹੀਂ ਕਈ ਲੋਕ ਮਿੱਟੀ ਪਾ ਦਿੰਦੇ ਨੇ।
ਮਿੱਟੀ ਨਾਲ ਜੀ ਉਹ ਮਿੱਟੀ ਹਟਾਉਣੀ ਪਿੱਛੇ ਕਰਨੀ ਔਖੀ ਆ, ਟਾਇਰ ਪਾਓ ਇਹਦੇ ਤੇ।
ਹਾਂ।
ਟਾਇਰਾਂ ਨਾਲ ਇਹਦਾ ਬਹੁਤ ਵਧੀਆ ਜੀ।
ਹਾਂ।
ਆ ਟਾਇਰ ਜਿਹੜੇ ਨੇ ਉਹ ਟਾਇਰ ਬਹੁਤ ਵਧੀਆ, ਟਾਇਰ ਪਿੱਛੇ ਹਟਾਈ ਜਾਓ, ਚੱਕੀ ਜਾਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਇਹ ਸਾਈਡਾਂ ਤੋਂ ਹੋਰ ਕੋਈ ਇੱਧਰੋਂ ਆ ਬਾਬਾ ਜੀ, ਦੱਸੋ ਕੋਈ ਸਾਈਡਾਂ ਤੋਂ ਕੋਈ ਧਿਆਨ ਰੱਖਣ ਯੋਗ ਗੱਲ ਆ?
ਜਿਹੜਾ ਸਾਈਡਾਂ ਤੇ ਆ ਹੁਣ ਸਾਰੇ ਆ ਦੇਖੋ, ਜਿਹੜਾ ਕਾਗਜ਼ ਆ, ਇਹ ਕਾਗਜ਼ ਆਪਾਂ ਉੱਤੇ ਮੋੜ ਦੇਣਾ ਇਹਦੇ, ਕਾਗਜ਼ ਮੋੜ ਕੇ ਉੱਤੇ ਸਾਰੇ ਇਹਦੇ ਤੇ ਟਾਇਰ ਰੱਖ ਦੇਣੇ ਨੇ।
ਹਾਂ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਮੈਂ ਤਾਂ ਇਹੀ ਸਲਾਹ ਦਊਂਗਾ, ਛੋਟੀ ਮਸ਼ੀਨ ਤੇ ਪਾਓ, ਥੋੜਾ ਚਾਰ ਪਾਓ, ਹੌਲੀ ਹੌਲੀ ਚਾਰ ਪਾਓ, ਤੁਹਾਡਾ ਇਹਦਾ ਰਿਜ਼ਲਟ ਬਹੁਤ ਵਧੀਆ ਆਵੇਗਾ।
ਹਾਂਜੀ। ਹੂੰ। ਠੀਕ ਹੈ ਜੀ। ਇਹ ਮਸ਼ੀਨ ਤੁਸੀਂ ਲੈ ਕੇ ਕਿੱਥੋਂ ਆਉਂਦੇ ਹੋ ਬਾਬਾ ਜੀ?
ਇਹ ਅਸੀਂ ਅਬੋਹਰ ਤੋਂ ਲੈ ਕੇ ਆਂਦੀ ਆ ਜੀ, ਅਮਰ ਟੋਕਾ ਵਾਲਿਆਂ ਦੀ ਮਸ਼ੀਨ ਆ ਜੀ।
ਹਾਂ। ਹਾਂ।
ਅਸੀਂ ਪਹਿਲਾਂ ਸਾਡੇ ਕੋਲ ਹੋਰ ਦੀ ਵੀ ਤੀ, ਆਪਾਂ ਨੌ ਕਾਹਨੂੰ ਲੈਣਾ, ਤੇ ਹੋਰ ਵੀ ਤੀ, ਸਾਨੂੰ ਇਹਨਾਂ ਦੀ ਮਸ਼ੀਨ ਬਹੁਤ ਵਧੀਆ ਲੱਗੀ ਜੀ।
ਹਾਂ ਜੀ। ਹਾਂ। ਇਹਦਾ ਰਿਸਪੌਂਸ ਕਿਹੋ ਜਿਹਾ?
ਦਾਣਾ ਬਹੁਤ ਕ੍ਰੈਸ਼ ਕਰਦਾ। ਲਓ ਜੀ, ਦਾਣੇ ਦੀ ਆ ਜਿਹੜਾ ਆ ਦੇਖੋ, ਦਾਣੇ ਦੀ ਕੁਆਲਿਟੀ ਦੇਖੋ ਤੁਸੀਂ, ਇੱਕ ਵੀ ਦਾਣਾ ਜਿਹੜਾ ਲਓ ਸਾਰਾ ਦਾਣਾ ਕ੍ਰੈਸ਼ ਕਰਦਾ ਜੀ ਇਹ।
ਆ ਦਿਖਾਓ ਇਹ ਕਿੱਦਾਂ ਦਾ। ਹਾਂ ਜੀ। ਸਾਰੇ ਦਾਣੇ ਕ੍ਰੈਸ਼ ਕੀਤੇ ਹੋਏ ਮਿਲਣਗੇ ਤੁਹਾਨੂੰ। ਠੀਕ ਹੈ ਜੀ।
ਇਹਨੂੰ ਜੇ ਆਪਾਂ ਨੜਿਨਵੇਂ ਪਰਸੈਂਟ ਕਹਿ ਦਈਏ, ਨੜਿਨਵੇਂ ਪਰਸੈਂਟ ਇਹਦਾ ਰਿਜ਼ਲਟ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਬਾ ਜੀ, ਜੇ ਤੁਹਾਡੇ ਕੋਲੋਂ ਕੋਈ ਬੰਦਾ ਕਿਰਾਏ ਵਾਸਤੇ ਮਸ਼ੀਨ ਲੈ ਕੇ ਜਾਂਦਾ, ਤੁਸੀਂ ਕਿਰਾਏ ਤੇ ਵੀ ਦੇ ਦੋਗੇ?
ਹਾਂਜੀ ਹਾਂਜੀ, ਜੇ ਕਿਸੇ ਬੰਦੇ ਨੇ ਪਾਉਣ ਖਾਤਰ ਲੈ ਕੇ ਜਾਣਾ, ਉਹ ਤੁਹਾਨੂੰ ਆ ਸਕਰੀਨ ਦੇ ਥੱਲੇ ਨੰਬਰ ਚੱਲਦਾ ਤੇ ਉਹ ਲੈ ਕੇ ਲੈ ਕੇ ਜਾ ਸਕਦਾ ਜੀ।
ਹਾਂ। ਹਾਂਜੀ। ਕਿਰਾਇਆ ਭਾੜਾ ਫਿਰ ਤੁਸੀਂ ਉਹ ਫੋਨ ਤੇ ਹੀ ਕਰ ਲਓਗੇ?
ਉਹ ਕੋਈ ਗੱਲ ਨਹੀਂ, ਕਿਰਾਏ ਭਰਾਏ ਦੀ ਕੋਈ ਗੱਲ ਨਹੀਂ, ਆਪਾਂ ਜ਼ਿਮੀਂਦਾਰ ਆਪਾਂ ਨੂੰ ਪਤਾ ਹੀ ਆ।
ਹਾਂਜੀ।
ਹਾਂਜੀ, ਦਿਹਾੜੀ ਦੇ ਹਿਸਾਬ ਨਾਲ ਹੁੰਦੀ ਆ ਉਹ, ਉਹ ਲੈ ਕੇ ਜਾ ਸਕਦਾ।
ਠੀਕ ਹੈ ਜੀ। ਹਾਂਜੀ, ਅੱਛਾ, ਦਿਹਾੜੀ ਦੇ ਹਿਸਾਬ ਨਾਲ।
ਹਾਂਜੀ, ਦਿਹਾੜੀ ਦੇ ਹਿਸਾਬ ਨਾਲ ਹੁੰਦੀ ਆ।
ਠੀਕ ਹੈ ਜੀ।
ਜਦੋਂ ਮਰਜ਼ੀ ਆ ਕੇ ਸਕਰੀਨ ਦੇ ਥੱਲੇ ਨੰਬਰ ਚੱਲਦਾ ਜੀ, ਉਹਦੇ ਤੇ ਤੁਸੀਂ ਕਾਲ ਕਰਕੇ ਲਿਜਾ ਸਕਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਿੱਲੇ ਦਾ ਪਾਓ, ਦੋ ਕਿੱਲੇ ਦਾ ਪਾਓ, ਚਾਰ ਕਿੱਲਿਆਂ ਦਾ ਪਾਓ, ਤੇ ਬਹੁਤ ਵਧੀਆ ਕੁਆਲਿਟੀ ਹੈ ਅਚਾਰ ਦੀ ਜੀ।
ਠੀਕ ਹੈ ਜੀ। ਹੂੰ।
ਹਾਂਜੀ।
ਠੀਕ ਹੈ ਬਾਬਾ ਜੀ। ਚਲੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮੇਂ ਦੇ ਵਿੱਚੋਂ ਆਪਣਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਧੰਨਵਾਦ ਤੇਰਾ। ਠੀਕ ਹੈ ਜੀ, ਤੁਸੀਂ ਐਡਾ ਜਾਣ ਕੇ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਮੈਂ ਉਨੀ ਜਾਣਕਾਰੀ ਜ਼ਰੂਰ ਦਿੱਤੀ।
ਹਾਂਜੀ। ਜੀ।
ਤੇ ਕਾਰੀਗਰ ਤਾਂ ਬਹੁਤ ਵੱਡੇ ਵੱਡੇ ਪਏ ਨੇ, ਦੋ ਦੋ ਸੌ ਕਿੱਲੇ ਦਾ ਅਚਾਰ ਪਾਉਂਦੇ ਨੇ।
ਜੀ ਜੀ।
ਯਾਨੀ ਕਿ ਜਿੰਨੀ ਮੈਂ ਕਹੂੰਗਾ, ਜਿੰਨੀ ਇਹਦੀ ਲਤੜਾਈ ਕਰੋ, ਸਪਰੇਅ ਜ਼ਰੂਰ ਕਰੋ।
ਹਾਂਜੀ। ਜੀ।
ਤੇ ਕਈ ਨੂਣ ਪਾਉਂਦੇ ਨੇ ਉੱਤੇ, ਤੂੜੀ ਪਾਉਂਦੇ ਨੇ, ਨਾ ਕੋਈ ਪਾਉਣ ਦੀ ਲੋੜ ਨਹੀਂ।
ਹਾਂਜੀ। ਅੱਛਾ ਜੀ।
ਇਹਨੂੰ ਜਿੰਨੀ ਲਤੜਾਈ ਕਰੋਗੇ, ਹੌਲੀ ਹੌਲੀ ਟਰਾਲੀ ਆਉਣ ਦਿਓ, ਹੌਲੀ ਹੌਲੀ ਲਤੜਾਈ ਕਰੋ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।